ਸਿਹਤ ਵਿਭਾਗ ਨੇ ਖੰਨਾ ਸਿਵਲ ਹਸਪਤਾਲ ਵਿੱਚ ਤਾਇਨਾਤ ਇੱਕ ਡਾਕਟਰ ਵਿਰੁੱਧ ਸਖਤ ਰਵਈਆ ਅਪਣਾਉਂਦੇ ਹੋਏ ਉਨ੍ਹਾਂ ਖਿਲਾਫ ਸਖਤ ਕਾਰਵਾਈ ਦੀ ਤਿਆਰੀ ਕਰ ਲਈ ਹੈ ਤੇ ਡਾਕਟਰ ਦੀ ਰਜਿਸਟ੍ਰੇਸ਼ਨ ਵੀ ਰੱਦ ਹੋ ਸਕਦੀ ਹੈ ਡਾਕਟਰ ਅਗਰਵਾਲ 9 ਸਤੰਬਰ 2023 ਤੋਂ ਲਗਾਤਾਰ ਗੈਰ ਹਾਜ਼ਰ ਰਹਿਣਾ ਤੇ ਨਿਯਮਾਂ ਦੀ ਉਲੰਘਣਾ ਕਰਦਿਆਂ ਇੱਕ ਨਿੱਜੀ ਹਸਪਤਾਲ ਚਲਾ ਰਹੇ ਹਨ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਡਾਕਟਰ ਜਾਂ ਤਾਂ ਤੁਰੰਤ ਡਿਊਟੀ ਤੇ ਵਾਪਸ ਆਵੇ ਜਾਂ 50 ਲੱਖ ਰੁਪਏ ਦਾ ਬਾਂਡ ਜਮਾ ਕਰਵਾਵੀ ਜੋ ਕਿ ਸਰਕਾਰ ਐਮ ਡੀ ਕੋਰਸ ਕਰਦੇ ਸਮੇਂ ਸੇਵਾ ਸ਼ਰਤਾਂ ਅਨੁਸਾਰ ਲਾਜ਼ਮੀ ਹੈ ਇਸ ਤੋਂ ਬਾਅਦ ਹੀ ਅਸਤੀਫਾ ਮਨਜ਼ੂਰ ਕੀਤਾ ਜਾਵੇਗਾ ਅਜਿਹਾ ਨਾ ਕਰਨ ਦੀ ਸੂਰਤ ਵਿੱਚ ਕਾਨੂੰਨੀ ਕਾਰਵਾਈ ਨਿਸ਼ਚਿਤ ਹੈ ਡਾਕਟਰ ਅਗਰਵਾਲ ਨੇ ਸਰਕਾਰੀ ਡਿਊਟੀ ਦੌਰਾਨ ਪੋਸਟ ਗ੍ਰੈਜੂਏਸ਼ਨ ਪੂਰੀ ਕੀਤੀ ਸੀ ਨਿਯਮਾਂ ਅਨੁਸਾਰ ਐਮ ਡੀ ਕਰਨ ਤੋਂ ਬਾਅਦ 10 ਸਾਲ ਦੀ ਸਰਕਾਰੀ ਨੌਕਰੀ ਕਰਨੀ ਜਾਂ 50 ਲੱਖ ਰੁਪਏ ਦਾ ਬਾਂਡ ਵਜੋਂ ਦੇਣੇ ਪੈਂਦੇ ਹਨ ਉਨ੍ਹਾਂ ਵੱਲੋਂ ਇਹ ਨਾ ਤਾਂ ਨੌਕਰੀ ਕੀਤੀ ਗਈ ਹੈ ਤੇ ਨਾ ਹੀ ਬੌਂਡ ਦੀ ਰਕਮ ਅਦਾ ਕੀਤੀ ਗਈ। ਉਲਟ ਅਸਤੀਫਾ ਵੀ ਬਿਨਾਂ 3 ਮਹੀਨਿਆਂ ਦੇ ਨੋਟਿਸ ਜਾਂ ਤਨਖਾਹ ਦੇ ਜਮ੍ਹਾਂ ਕਰਵਾਏ ਦਿੱਤਾ ਗਿਆ। ਸਿਵਲ ਸਰਜਨ ਡਾਕਟਰ ਜਸਵੀਰ ਸਿੰਘ ਔਲਕ ਵੱਲੋਂ 12 ਜਨਵਰੀ 2024 ਨੂੰ ਸਿਹਤ ਵਿਭਾਗ ਦੇ ਡਾਇਰੈਕਟਰ ਨੂੰ ਪੱਤਰ ਲਿਖ ਕੇ ਡਾਕਟਰ ਵਿਰੁੱਧ ਕਾਨੂੰਨੀ ਕਾਰਵਾਈ ਅਤੇ ਰਜਿਸਟ੍ਰੇਸ਼ਨ ਰੱਦ ਕਰਨ ਦੀ ਮੰਗ ਕੀਤੀ ਗਈ ਸੀ। ਹੁਣ ਤੱਕ ਕੋਈ ਜਵਾਬ ਨਹੀਂ ਆਇਆ ਪਰ ਸਿਹਤ ਮੰਤਰੀ ਦੇ ਨਵੇਂ ਹੁਕਮਾਂ ਤੇ ਚੱਲਦਿਆਂ ਮਸਲਾ ਤੇਜ਼ੀ ਨਾਲ ਅੱਗੇ ਵਧ ਰਿਹਾ ਹੈ। ਕੋਈ ਇਹ ਤਾਂ ਮੈਂ ਕਰ ਦੱਸਦਾ ਵੀ ਜਾਂ ਤਾਂ ਬੋਰਡ ਦੇ ਪੈਸੇ ਦੇਵੇਗਾ ਜਾਂ ਆਪਣੇ ਸਮਝੋ। ਅੱਛਾ ਉਹਦੇ ਚ ਮੈਂ ਇੱਕ ਚੀਜ਼ ਹੋਰ ਕਰ ਰਿਹਾ ਜੀ। ਪਹਿਲਾਂ ਕੀ ਹੁੰਦਾ ਸੀ ਛੱਡ ਕੇ ਚਲੇ ਜਾਂਦੇ ਸੀਗੇ ਤੁਸੀਂ ਚਿੱਠੀਆਂ ਪਾਈ ਤੇ ਕੁਝ ਨਹੀਂ ਹੁੰਦਾ। ਮੈਂ ਕਹਾਂ ਜੀ ਜਿਹੜਾ ਬੰਦਾ ਤੁਹਾਡਾ ਮਤਲਬ ਕੋਈ ਵੀ ਜੇ ਬਾਲ ਪ੍ਰੈਕਟਿਸ ਕਰਦਾ। ਮੈਨੂੰ ਤੁਸੀਂ ਨਾ ਉਹਦੇ ਚ ਖਬਰ ਦਾ ਇਸ ਨਹੀਂ ਹੁੰਦਾ ਤੁਸੀਂ ਮੈਨੂੰ ਦਿਓ ਇਨਫੋਰਮੇਸ਼ਨ। ਮੇਰੇ ਕੋਲ ਧਾਣੇ ਤੋਂ ਇਨਫੋਰਮੇਸ਼ਨ ਆਈ ਹੈ। ਕਿਉਂਕਿ ਬੜੀ ਰਿਸਪੈਕਟੇਬਲ ਫੈਮਲੀ ਸੀ ਐਸਐਮਓ ਬਣਨਾ ਸੀ ਸਾਰਾ ਕੁਝ ਮਿਲਦਾ ਯਾਰ ਤਾਂ ਬੈਠ ਕੇ ਪੈਸੇ ਲੈਣੇ ਸੀ ਸੌਣ ਕਰ ਤੇ ਮੇਰੇ ਮੇਰੇ ਵੱਲੋਂ ਕੋਈ ਲੀਨੈਂਸੀ ਨਹੀਂ ਆਜੀ ਅਸੀਂ ਬਿਲਕੁਲ ਜਿਹੀ ਸਾਡੀ ਸਰਕਾਰ ਹੈ ਜ਼ੀਰੋ ਟੋਲਰੈਂਸ ਹੈ ਪੁਰਾਣੀ ਕਾਈਂਡ ਆਫ ਕਰਾਪਸ਼ਨ ਐਨੀ ਨੈਗਲੀਜੈਂਸ ਆਫ ਡਿਊਟੀ ਡਾਕਟਰ ਅੰਕਿਤ ਅਗਰਵਾਲ ਨਾਮ ਦੇ ਡਾਕਟਰ ਸੀਗੇ ਇਹ 2023 ਤੋਂ ਗੈਰ ਹਾਜ਼ਰ ਚੱਲਦੇ ਨੇ ਜਦਕਿ ਇਹਨਾਂ ਨੇ ਸਰਕਾਰ ਨਾਲ ਇੱਕ ਬਾਉਂਡ ਸਾਈਨ ਕੀਤਾ ਸੀ 50 ਲੱਖ ਰੁਪਏ ਦਾ ਤੇ ਔਰ ਇਹ ਉਸ ਮੁਤਾਬਕ ਇਹ ਨੌਕਰੀ ਛੱਡ ਕੇ ਨਹੀਂ ਜਾ ਸਕਦੇ ਸੀ ਤੇ ਇਹਨਾਂ ਨੇ ਕੋਈ ਨੋਟਿਸ ਨਹੀਂ ਦਿੱਤਾ ਹੈਗਾ ਨਾ ਹੀ ਕੋਈ ਇਨਫੀਮੇਸ਼ਨ ਦਿੱਤੀ ਹੈ ਤੇ ਉਹ ਤੋਂ ਬਾਅਦ ਇਹ ਗੈਰ ਹਾਜ਼ਰ ਚਲਦੇ ਰਹਾ ਜਾ ਰਹੇ ਨੇ ਤੇ ਇਹਨਾਂ ਨੇ ਇਹਨਾਂ ਦੀ ਇਹ ਗੈਰ ਹਾਜ਼ਰੀ ਜਿਹੜੀ ਇਹ ਖੰਨੇ ਦੇ ਸਿਵਲ ਹਸਪਤਾਲ ਦੀਆਂ ਜੁੜੀਆਂ 6 ਸਵਾ ਮਹੀਨੇ ਉਹਨੂੰ ਬਹੁਤ ਪ੍ਰਭਾਵਿਤ ਕਰ ਰਹੀ ਹੈ ईएनटी ਦੇ ਜਿੰਨੇ ਵੀ ਮਰੀਜ਼ ਨੇ ਉਹ ਤੱਕੇ ਖਾ ਰਹੇ ਨੇ ਤੇ ਮੈਂ ਸਰਕਾਰ ਨੂੰ ਇਹ ਮੰਗ ਕਰਦਾ ਕਿ ਜਿਸ ਕੰਟਰੈਕਟ ਦੇ ਤਹਿਤ ਜਿਹੜੇ ਬਾਉਂਡ ਦੇ ਤਹਿਤ ਇਨਾਂ ਨੂੰ ਨੌਕਰੀ ਵਿੱਚ ਲੱ타 ਗਿਆ ਸੀ ਜੋ ਇਹਨਾਂ ਨੇ ਆਪਣੀ ਮਰਜ਼ੀ ਨਾਲ 50 ਲੱਖ ਰੁਪਏ ਦਾ ਸਾਈਨ ਕੀਤਾ ਸੀ ਜਿਹਦਾ ਜ਼ਿਕਰ ਪਿੱਛੇ ਸਰਦਾਰ ਬਲਬੀਰ ਸਿੰਘ ਹੈਲਥ ਮਿਨਿਸਟਰ ਨੇ ਡਾਕਟਰ ਬਲਬੀਰ ਸਿੰਘ ਉਹਨਾਂ ਨੇ ਵੀ ਆਪਣੀ ਫੀਰੀ ਚ ਖੰਨਾ ਦੇ ਵਿੱਚ ਕੀਤਾ ਸੀਗਾ ਉਹਨੂੰ ਲਾਗੂ ਕੀਤਾ ਜਾਵੇ ਜਾਂ ਤਾਂ ਡਾਕਟਰ ਅੰਕਿਤ ਅਗਰਵਾਲ ਨੇ ਉਹ ਆ ਕੇ ਆਪਣੀ ਡਿਊਟੀ ਜੁਆਇਨ ਕਰ ਤੇ ਜਾਂ ਉਹ 50 ਲੱਖ ਰੁਪਏ ਸਰਕਾਰ ਨੂੰ ਦੇ ਦੇ ਇਹ 50 ਲੱਖ ਦੇ ਨਾਲ ਨਾਲ ਜਿਹੜਾ ਉਹ 23 9 2023 ਤੋਂ ਗੈਰ ਹਾਜ਼ਰ ਚਲਦੇ ਆ ਰਹੇ ਨੇ ਉਹ ਜਿਹੜੀ ਸੈਲਰੀ ਹੈ ਜਿੰਨੀ ਸੈਲਰੀ ਇਹਨਾਂ ਦੀ ਬਣਦੀ ਹੈ ਉਹ ਵੀ ਰਿਕਵਰ ਕੀਤੀ ਜਾਗੀ ਸਾਡੇ ਕੋਲ ਡਾਕਟਰ ਅਗਰਧ ਅਗਰਵਾਲ ਪੋਸਟਡ ਸੀਗੇ ਐਸ ਕੇ ਕਹਿੰਦੇ ਈਐਨਟੀ ਸਪੈਸ਼ਲਿਸਟ ਇਹਨਾਂ ਵੱਲੋਂ ਪੀਸੀਐਮਐਸ ਦੇ ਰਾਹੀਂ ਜਿਹੜੀ ਹੈਗੀ ਹੈ 60% سپورਟ ਦੇ ਰਾਹੀਂ ਜਿਹੜੀ ਹੈਗੀ ਹੈ ਪੋਸਟ ਗ੍ਰੈਜੂਏਸ਼ਨ ਕੀਤੀ ਗਈ ਹੈ ਤੇ ਜਿਹੜਾ ਹੈਗਾ ਇਹਦੇ ਵਿੱਚ ਇਹ ਸਾਡੇ ਕੋਲੋਂ ਨੋ ਨੋ 2023 ਨੂੰ ਕਿੰਨੇ ਨੇ ਜਿਹੜਾ ਸਪੀਡ ਪੋਸਟ ਰਹੀ ਭੇਜਿਆ ਸੀਗਾ ਸਿੱਕਾ ਤੇ ਉਸ ਤੋਂ ਬਾਅਦ ਚ ਉਹ ਗੈਰ ਹਾਜ਼ਰ ਚੱਲਦਾ ਅਗਲੀ ਕੀ ਪ੍ਰਕਿਰਿਆ ਦੀ ਜਿਹੜੀ ਗੈਰ ਹਾਜ਼ਰੀ ਚੱਲਦੀ ਹੈ ਇਹਦੇ ਵੱਲੋਂ ਸਾਡੇ ਵੱਲੋਂ ਜਿਹੜਾ ਹੈਗਾ ਐਸਐਮਓ ਆਫਿਸ ਵੱਲੋਂ ਸਿਵਲ ਸਟੇਟ ਲੁਧਿਆਣਾ ਡਾਕਟਰ ਜਸਪੀਰ ਆਲਖ ਸਰ ਜੀਗੇ ਉਹਨਾਂ ਮਿਲਿਆ ਕਿ ਕਹਿੰਦੇ ਜਿਹੜਾ ਹੈ ਨਿੱਕੇ ਭੇਜਿਆ ਸੀਗਾ ਤੇ ਉਹਨਾਂ ਵੱਲੋਂ 22 1 2024 ਚ ਜਿਹੜਾ ਹੈਗਾ ਅ ਡਾਇਰੈਕਟਰ ਸਾਹਿਬ ਨੂੰ ਜਿਹੜੀ ਗੰਦਾ ਜਿਹੜਾ ਹੈ ਨਿੱਕੇ ਡਾਇਰੈਕਟਰ ਹੈਲਥ ਸਰਵਿਸਸ ਨੂੰ ਤੇ ਜਾਇਆ ਹੋਇਆ ਜਿਹਦਾ ਉਦਾਰਾ ਪ੍ਰਿੰਸੀਪਲ ਸੈਕਟਰੀ ਹੈਲਥ ਸਾਹਿਬ ਨੂੰ ਤੇ ਇੱਕ ਹੀ ਗੰਦਾ ਜਿਹੜਾ ਮੈਨੂੰ ਵੀ ਉਸ ਦਾ ਉਦਾਰਾ ਹੈ ਤੁਸੀਂ ਮੰਨਦੇ ਡਾਕਟਰ ਨੂੰ ਭੇਜਿਆ ਜਾਂਦਾ ਸਰ ਜੀ ਹੋਰ ਦੇ ਕੁਝ ਗ੍ਰਾਫਿਕਸ ਜੇ ਕਿਸੇ ਦਾ ਨਾਮ ਲਿਖਣ ਦੀ ਵਾਰ ਨਹੀਂ ਗਏ ਕਿ ਸ਼ਬਦ ਜਿਹੜਾ ਪਹਿਲੀ ਗੱਲ ਇਹ ਹੈ ਕਿ ਇੱਥੇ ਵਿੱਚ ਜੋ ਇੱਕ ਤਰੀਕਾ ਹੁੰਦਾ ਹੈ ਕਿ ਕਹਿੰਦਾ ਹੈ ਅਸਤੀਫੇ ਦਾ ਉਹ ਇਹ ਹੈ ਕਿ ਜੇ ਤਾਂ ਤੁਸੀਂ 3 ਮਹੀਨੇ ਦਾ ਨੋਟਿਸ ਦੇ ਕੇ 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 ਅੰਦਰ ਕਰਦੇ ਹੋ ਅਸਤੀਫਾ ਤੇ 3 ਮਹੀਨੇ ਦੀ ਤੁਸੀਂ ਪੇ ਡਰਾ ਕਰ ਸਕਦੇ ਹੋ ਤੇ ਕੁਝ ਪੈਸੇ ਜਮਦਰ ਨਾ ਰੱਖਦੇ ਹੋ। ਦੂਸਰਾ 파ਰਟ ਇਹ ਹੈ ਕਿ ਜੇ ਤੁਸੀਂ 24 ਘੰਟੇ ਦਾ ਅਸਤੀਫਾ ਦਿੰਦੇ ਹੋ ਤੇ ਉਹਦੇ ਵਿੱਚ ਤੁਹਾਨੂੰ ਪੇ ਕੀ ਕੀ ਕੇ ਅੰਦਰ ਜਮਦਰਾਉਣੀ ਆ ਮਿਲਦੀ ਹੈ। ਤੇ ਇਹਦਾ ਅਸਤੀਫਾ ਵਰਤਨ ਹੋਣ ਦਾ ਜਿਹੜਾ ਪ੍ਰੋਸੈਸ ਹੈ ਤੇ ਵਿੱਚ ਕਿਉਂਕਿ ਇਹ ਬੌਂਡਡ ਹੈ ਅਗੇ ਕੇ ਅੰਦਰ ਡਾਕਟਰ ਇਹਨੂੰ ਟੈਂਸ ਇਅਰਸ ਦੀ ਸਰਵਿਸ ਕਰਨੀ ਸੀ ਬੌਂਡ ਤੋਂ ਬਾਅਦ ਤੇ ਇਹਨਾਂ ਨੇ 50 ਲੱਖ ਰੁਪਏ ਦਾ ਕਿਹਿੰਦੇ ਬੌਂਡ ਜਿਹੜਾ ਹੈਗਾ ਭਰਿਆ ਹੋਇਆ 50 ਲੱਖ ਦਾ ਜਿਹੜਾ ਬੌਂਡ ਹੁੰਦਾ ਉਹ ਸਰਕਾਰ ਵੱਲੋਂ ਜਿੱਦਾਂ ਮੰਤਰੀ ਸਾਹਿਬ ਹੈਲਥ ਮਿਨਿਸਟਰ ਸਰ ਤੱਕ ਸੀਗਾ ਕਿ ਵੀ ਯਾਦ ਹੋ ਕਿ ਕਹਿੰਦੇ ਆਪਣੀ ਡਿਊਟੀ ਜੁਆਇਨ ਕਰਨਗੇ ਤੇ ਯਾ ਕਿ ਕਹਿੰਦਾ ਬੌਂਡ ਦੇ ਪੈਸੇ ਕਿ ਕਹਿੰਦੇ ਜਮ੍ਹਾਂ ਕਰਾ ਦੇ ਤੇ ਜਿਹੜੇ ਸਿਵਲ ਸਰਜਨ ਡਾਕਟਰ ਜਸਵੀਰ ਆਲੋਕ ਹੈ ਉਹਨਾਂ ਦਾ ਜਿਹੜਾ ਉਤਾਰਾ ਆਇਆ ਸੀ ਉਹਦੇ ਵਿੱਚ ਉਹਨਾਂ ਨੇ ਕਲੀਅਰਲੀ ਮੈਂਸ਼ਨ ਕੀਤਾ ਹੋਇਆ ਕਿ ਵੀ ਇਹ ਬੰਦਾ ਕਿ ਕਹਿੰਦਾ ਜਿਹੜਾ ਐ ਡਾਕਟਰ ਕਿ ਕਹਿੰਦਾ ਜੁਆਇਨ ਨਹੀਂ ਕਰ ਰਿਹਾ ਹੈਗਾ ਆਪਣੀ ਕਿ ਕਹਿੰਦਾ ਡਿਊਟੀ ਤੇ ਜਿਹੜੇ ਇਹਦੇ ਬਣਦੇ ਕਿ ਕਹਿੰਦਾ ਬਾਂਡੇਟ ਮਨੀ ਦੇ ਕਿ ਕਹਿੰਦੇ ਪੈਸੇ ਐ ਇਹਨੂੰ ਕਿ ਕਹਿੰਦਾ ਜਮਾ ਕਰਾਉਣੇ ਪੈਣਗੇ ਯਾ ਡਿਊਟੀ ਜੁਆਇਨ ਕਰਨੀ ਪੈਗੀ ਸਰ ਇਹਨੂੰ ਕਿ ਜਦਾਂ ਜਾਈਂ ਤੋੜਾ ਸੱਟ ਨਹੀਂ ਪਿਆ ਕੋਈ ਵੀ ਡਾਕਟਰ ਕੋਈ ਪ੍ਰੈਕਟਿਸ ਨਹੀਂ ਕਰ ਸਕਦਾ ਬਹੁਤ ਸਾਰਾ ਰੂਲ ਦਮਾ ਨਹੀਂ ਰੂਲ ਦੇ ਹਿਸਾਬ ਸਿਰ ਜਿੰਨੀ ਦੇਰ ਤੱਕ ਤੁਹਾਡਾ ਅਸਤੀਫਾ ਪ੍ਰਵਾਨ ਨਹੀਂ ਹੁੰਦਾ ਉਨੀ ਦੇਰ ਤੱਕ ਕਿ ਕਹਿੰਦਾ ਕੋਈ ਵੀ ਡਾਕਟਰ ਪ੍ਰੈਕਟਿਸ ਨਹੀਂ ਕਰ ਸਕਦਾ